ਕਿਸ ਕੰਮ ਵਾਸਤੇ ਨੇ, ਸਰਕਾਰ ਕੀ ਹੈਲਪ ਕਰ ਰਹੀ ਹੈ?
ਕਿਹੜੀ ਸੰਸਥਾ ਵੱਲੋਂ?
ਦੇਖੋ, ਇਸ ਤਰ੍ਹਾਂ ਕਿ ਪਿਛਲੇ ਸਮੇਂ ਦੇ ਵਿੱਚ ਕਾਫੀ ਕੋਸ਼ਿਸ਼ਾਂ ਤੋਂ ਬਾਅਦ 201 ਪਰਿਵਾਰਾਂ ਨੂੰ ਸੁਨਾਮ ਸ਼ਹਿਰ ਦਿਆਂ ਨੂੰ ਜੋ ਆਵਾਸ ਯੋਜਨਾ ਉਹਦੇ ਤਹਿਤ ਅੱਜ 2.5-2.5 ਲੱਖ ਰੁਪਏ ਦੇ ਜਿਹੜੇ ਸੈਂਕਸ਼ਨ ਲੈਟਰਸ ਨੇ ਉਹ ਦੇਣ ਜਾ ਰਹੇ ਹਾਂ, ਜਿਹਦੇ ਵਿੱਚ ਜਿਨ੍ਹਾਂ ਲੋਕਾਂ ਦੇ ਘਰ ਪੈਣ ਵਾਲੇ ਨੇ ਉਹਨਾਂ ਨੂੰ ਇਹ ਰਾਸ਼ੀ ਜਿਹੜੀ ਉਹ ਦਿੱਤੀ ਜਾ ਰਹੀ ਹੈ। ਤਿੰਨ ਸਟੇਜਸ ਦੇ ਵਿੱਚ ਇਹ ਪੈਸਾ ਆਉਣਾ ਹੈ ਔਰ ਸਟੇਜ ਵਾਈਜ਼ ਜਿਵੇਂ ਜਿਵੇਂ ਕੰਪਲੀਟ ਕਰੀ ਜਾਣਗੇ ਤਾਂ ਕਿ ਲੋਕ ਦੇ ਸਿਰ ਦੇ ਉੱਪਰ ਛੱਤ ਹੋ ਸਕੇ। ਇਹ ਇੱਕ ਉਪਰਾਲਾ ਹੈ ਸਰਕਾਰ ਦਾ, ਜਿਹਦੇ ਵਾਸਤੇ ਅੱਜ ਸਾਰੇ ਸਾਥੀਆਂ ਨੂੰ ਅੱਜ ਬੇਨਤੀ ਕੀਤੀ ਕਿ ਉਹਨਾਂ ਨੂੰ ਜਿਹੜੇ ਸੈਂਕਸ਼ਨ ਲੈਟਰਸ ਨੇ ਉਹ ਦੇਣਗੇ ਤੇ ਫਿਰ ਤਾਂ ਕਿ ਉਹ ਆਪਦਾ ਘਰ ਹੈ ਜਿਹੜਾ ਵਧੀਆ ਤਰੀਕੇ ਨਾਲ ਪਾ ਸਕਣ।
ਟੋਟਲ ਕਿੰਨੀ ਲਾਗਤ ਹੈ ਜੀ, ਕਿੰਨੀ ਫੰਡ ਹੈ?
201 ਸਮਝ ਲਓ 5 ਕਰੋੜ ਤੋਂ ਪਲੱਸ ਬਣ ਜਾਂਦੇ ਜੀ, ਜਿਹੜਾ ਕਿ ਅੱਜ ਇਹਨਾਂ 200 ਪਰਿਵਾਰਾਂ ਨੂੰ 2.5 ਲੱਖ ਰੁਪਏ ਪਰ ਫੈਮਿਲੀ ਪਰ ਘਰ ਹੈ ਜਿਹੜਾ ਇਹ ਰਾਸ਼ੀ ਹੈ ਜਿਹੜੀ ਉਹਦੇ।
ਹੋਰ ਕੀ ਅੱਗੇ ਪਲਾਨ ਹੈ ਜੀ?
ਹੋਰ ਅੱਗੇ ਬਾਕੀ ਪਲਾਨ ਦਾ ਡਿਵੈਲਪਮੈਂਟ ਤੇ ਚੱਲ ਹੀ ਰਹੇ ਨੇ ਜੀ। ਅੱਜ ਇਸ ਤੋਂ ਇਲਾਵਾ ਜੋ ਪੰਜਾਬ ਦੇ ਵਿੱਚ ਖੇਡਾਂ ਦਾ ਮਾਹੌਲ ਬਣਾਉਣ ਦਾ ਸਰਕਾਰ ਮਕਸਦ ਜਿਸ ਨਾਲ ਕੰਮ ਕਰ ਰਹੀ ਹੈ, ਉਹਦੇ ਤਹਿਤ 1100 ਕਰੋੜ ਰੁਪਏ ਦੀ ਲਾਗਤ ਦੇ ਨਾਲ 3100 ਖੇਡ ਸਟੇਡੀਅਮ ਨੇ ਜਿਹੜੇ ਉਹਨਾਂ ਦੀ ਸ਼ੁਰੂਆਤ ਹੈ ਉਹ ਕੀਤੀ ਗਈ ਹੈ, ਜਿਸ ਦੇ ਤਹਿਤ ਮੈਂ ਆਪਣੇ ਹਲਕੇ ਸੁਨਾਮ ਦੇ ਵਿੱਚ 29 ਪਿੰਡਾਂ ਦੇ ਵਿੱਚ ਖੇਡ ਸਟੇਡੀਅਮ ਬਣਾਉਣੇ ਨੇ ਔਰ 11.5 ਕਰੋੜ ਰੁਪਏ ਜਿਹੜਾ ਉਹ ਇਹਦੇ ਉੱਪਰ ਖਰਚਿਆ ਜਾ ਰਿਹਾ, ਜਿਹਦੇ ਵਿੱਚੋਂ ਅੱਜ ਤਕਰੀਬਨ 11 ਪਿੰਡਾਂ ਦੇ ਵਿੱਚ ਉਹਨਾਂ ਦਾ ਨੀਂਹ ਪੱਥਰ ਜਿਹੜਾ ਰੱਖ ਕੇ ਆਇਆ। ਕੱਲ੍ਹ ਨੂੰ ਫਿਰ ਦੁਬਾਰਾ 11 ਪਿੰਡਾਂ ਦੇ ਵਿੱਚ ਉਹਨਾਂ ਦਾ ਨੀਂਹ ਪੱਥਰ ਜਿਹੜਾ ਰੱਖਣ ਜਾਣਾ।
ਯੂਨੀਵਰਸਿਟੀ ਦੇ ਵਿਵਾਦ ਰੁਕਣ ਦਾ ਨਾਮ ਹੈਗਾ ਜੀ, ਕੀ ਯੂਨੀਵਰਸਿਟੀ ਦਾ ਵਿਵਾਦ ਨੂੰ ਲੈ ਕੇ ਤੁਹਾਡਾ ਪਾਰਟੀ ਦਾ ਕੀ ਸਟੈਂਡ ਹੈ?
ਹਾਂਜੀ, ਦੇਖੋ, ਇਸ ਤਰ੍ਹਾਂ ਹੈ ਕਿ ਜਦੋਂ ਸਰਕਾਰਾਂ ਬਿਨਾਂ ਸੋਚੇ ਸਮਝੇ, ਬਿਨਾਂ ਸਰਕਾਰਾਂ ਲੋਕਾਂ ਦੇ ਸੈਂਟੀਮੈਂਟਸ ਨੂੰ ਧਿਆਨ ਦੇ ਵਿੱਚ ਰੱਖ ਕੇ ਕੋਈ ਨਾਦਰਸ਼ਾਹੀ, ਕੋਈ ਮੁਗਲਈ ਹੁਕਮ ਕਰ ਦਿੰਦੇ ਨੇ ਤੇ ਫਿਰ ਇਹੋ ਜਿਹਾ ਕੁਝ ਹੀ ਹੁੰਦਾ। ਪੰਜਾਬ ਯੂਨੀਵਰਸਿਟੀ ਪੰਜਾਬ ਪੰਜਾਬੀਆਂ ਦੀ ਔਰ ਪੂਰੇ ਨਾਰਥ ਕੀ, ਮੈਂ ਸਮਝਦਾ ਪੂਰੇ ਮੁਲਕ ਦੀ ਇੱਕ one of the most prestigious institutes ਹੈ ਔਰ ਉਹਦੇ ਵਿੱਚ ਆਪ ਮੁਹਾਰੇ ਉੱਥੋਂ ਦੀ ਇਲੈਕਟਿਡ ਬਾਡੀ ਨੂੰ ਖਤਮ ਕਰਕੇ ਆਪਦੇ ਹੱਥ ਠੋਕ ਕੇ ਉੱਥੇ ਬਿਠਾ ਦੇਣਾ, ਇਹ ਉੱਥੋਂ ਕੰਮ ਛਿੜਿਆ ਤੇ ਫਿਰ ਜਿਹੋ ਜਿਹਾ ਰਿਬਟਲ, ਜਿਹੋ ਜਿਹਾ ਵਿਰੋਧ ਵਿਦਿਆਰਥੀਆਂ ਵੱਲੋਂ, ਟੀਚਰਸ ਵੱਲੋਂ, ਇੰਟੈਲੈਕਚੁਅਲਸ ਵੱਲੋਂ, ਮੀਡੀਆ ਵੱਲੋਂ, ਸਾਰੀਆਂ ਪੋਲੀਟੀਕਲ ਪਾਰਟੀਆਂ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਪੰਜਾਬ ਸਰਕਾਰ ਵੱਲੋਂ, ਸਾਰਿਆਂ ਵੱਲੋਂ ਹੋਇਆ, ਜਿਹਦੇ ਤਹਿਤ ਕੇਂਦਰ ਸਰਕਾਰ ਨੂੰ ਝੁਕਣਾ ਪਿਆ। ਪਰ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕੇਂਦਰ ਸਰਕਾਰ ਨੂੰ, ਮੋਦੀ ਜੀ ਨੂੰ, ਕਿ ਕਿਰਪਾ ਕਰਕੇ ਤੁਸੀਂ ਅੱਗ ਦੇ ਨਾਲ ਖੇਡਣ ਵਾਲਾ ਕੰਮ ਹੈ ਜਿਹੜਾ ਉਹ ਪੰਜਾਬ ਦੇ ਨਾਲ ਨਾਲ ਬਾਰ-ਬਾਰ ਇਹੋ ਜਿਹੇ ਪੰਗੇ ਲੈ ਕੇ ਬਾਂਹ ਮਰੋੜ ਕੇ ਕੰਮ ਨਾ ਕਰੋ। ਪਹਿਲਾਂ ਮੂੰਹ ਦੀ ਖਾਣੀ ਤੁਹਾਨੂੰ ਕਿਸਾਨ ਅੰਦੋਲਨ ਦੇ ਵਿੱਚ ਪੈ ਚੁੱਕੀ ਤੇ ਹੁਣ ਦੁਬਾਰਾ ਤੁਹਾਨੂੰ ਮੂੰਹ ਦੀ ਖਾਣੀ ਪਈ ਹੈ। ਕਿਰਪਾ ਕਰਕੇ ਉਹ ਫੈਸਲੇ ਲਓ ਜਿਹੜੇ ਲੋਕਾਂ ਦੀ ਮੰਗ ਹੋਣ, ਉਹਨਾਂ ਤੇ ਤਾਂ ਗੌਰ ਫਰਮਾਉਂਦੇ ਨਹੀਂ ਹੈਗੇ ਔਰ ਉੱਥੇ ਬੈਠ ਕੇ ਨਾਦਰਸ਼ਾਹੀ ਹੁਕਮ ਨੇ ਜਿਹੜੇ ਉਹ ਸੁਣਾ ਜਾਂਦੇ ਨੇ। ਇਹ ਇਹੋ ਜਿਹੇ ਧੱਕੇ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਨਾ।
ਇੱਕ ਇਹਨਾਂ ਦਾ ਕਹਿਣਾ ਜੀ ਭਾਜਪਾ ਦਾ 250 ਕਰੋੜ ਰੁਪਈਆ ਵੀ ਸਾਡਾ ਉਹਨਾਂ ਵੱਲ ਬੋਲਦਾ ਯੂਨੀਵਰਸਿਟੀ ਦੇ ਵਿੱਚ, ਤੁਹਾਡੇ ਪੰਜਾਬ ਵੱਲ ਆਪ।
ਕਿਹਨਾਂ ਵੱਲ? ਨਹੀਂ, ਦੇਖੋ, ਇਸ ਤਰ੍ਹਾਂ ਕਿ ਜੇ ਇਹੋ ਜਿਹਾ ਤੁਹਾਡੇ ਤੋਂ ਪਤਾ ਲੱਗ ਰਿਹਾ, ਜੇ ਕੋਈ ਇਹੋ ਜਿਹੀ ਗੱਲ ਹੋਈ ਉਹ ਤਾਂ ਹਰੇਕ ਚਾਹੇ ਸਰਕਾਰ ਨੇ ਆਪੋ ਆਪਣੇ ਸ਼ੇਅਰ ਮੁਤਾਬਕ ਜਿਹੜਾ ਦੇ ਦੇਣਾ। ਜੇ ਕੋਈ ਇਹੋ ਜਿਹੀ ਗੱਲ ਹੈਗੀ ਤੇ ਪੰਜਾਬ ਸਰਕਾਰ ਨਾਲ ਬੈਠ ਕੇ ਗੱਲ ਕਰ ਲੈ, ਬਟ ਮੇਰੇ ਨੌਲੇਜ ਦੇ ਵਿੱਚ, ਤੁਹਾਡੇ ਤੋਂ ਹੀ ਸੁਣਨ ਨੂੰ ਮਿਲ ਰਿਹਾ, ਮੇਰੇ ਨੌਲੇਜ ਦੇ ਵਿੱਚ ਇਹੋ ਜਿਹੀ ਹਜੇ ਤੱਕ ਕੋਈ ਗੱਲ ਨਹੀਂ ਹੈਗੀ।
ਬਿਹਾਰ ਦੇ ਵਿੱਚ ਐਗਜ਼ਿਟ ਪੋਲ ਐਨਡੀਏ ਸਰਕਾਰ ਦਾ ਆ ਰਿਹਾ ਜੀ।
ਹਾਂਜੀ, ਚਲੋ ਇਹ ਤਾਂ 14 ਤਰੀਕ ਨੂੰ ਪਤਾ ਲੱਗੇਗਾ ਜੀ, ਤਾਂ ਐਗਜ਼ਿਟ ਪੋਲਸ ਨੇ, ਆਪਾਂ ਜਿੰਨੀ ਮਰਜ਼ੀ ਡਿਸਕਸ਼ਨ ਕਰ ਲਓ, ਹੁੰਦਾ ਮਹਿਜ਼ ਇੱਕ ਦਿਨ ਰਹਿ ਗਿਆ ਵਿਚਾਲੇ।
ਬਿਹਾਰ ਦੇ ਵਿੱਚ। ਤੇ ਜਿਹੜੇ ਬੰਬ ਧਮਾਕੇ ਹੋਏ ਨੇ ਜੀ, ਪੰਜਾਬ ਦੀ ਸੁਰੱਖਿਆ ਨੂੰ ਲੈ ਕੇ ਕਿਸ ਤਰ੍ਹਾਂ ਦਾ ਤੁਹਾਡੀ ਗਤੀਵਿਧੀਆਂ ਨੇ ਜੀ?
ਦੇਖੋ, ਇਸ ਤਰ੍ਹਾਂ ਕਿ ਪੰਜਾਬ ਸਰਕਾਰ ਪਹਿਲਾਂ ਹੀ ਲਾਅ ਐਂਡ ਆਰਡਰ ਨੂੰ ਲੈ ਕੇ ਪੰਜਾਬ ਪੁਲਿਸ ਬੜੀ ਮੁਸਤੈਦ ਹੈ। ਇਹੋ ਜਿਹੀ ਕੋਈ ਵੀ ਅੱਤਵਾਦੀ ਘਟਨਾ ਜਾਂ ਲਾਅ ਐਂਡ ਆਰਡਰ ਜਿਹਦੇ ਨਾਲ ਡਿਸਟਰਬ ਹੋਵੇ, ਉਹ ਪੰਜਾਬ ਦੇ ਵਿੱਚ ਅਲਾਉ ਨਹੀਂ ਕੀਤਾ ਜਾਏਗਾ ਕਿਸੇ ਵੀ ਕਾਸਟ ਤੇ। ਗੱਲ ਇਹ ਹੈ ਕਿ ਪੈਸਾ ਜਿਹੜਾ ਉਹ ਸਰਕਾਰਾਂ ਦਾ ਨਹੀਂ, ਉਹ ਲੋਕਾਂ ਦਾ ਹੁੰਦਾ ਹੈ। ਜੇ ਪਿਛਲੇ ਜਦੋਂ ਦੀ ਕੇਂਦਰ ਸਰਕਾਰ ਇਹ ਬਣੀ ਹੈ ਐਨਡੀਏ ਦੀ, ਮੋਦੀ ਸਾਹਿਬ ਦੀ ਅਗਵਾਈ ਦੇ ਵਿੱਚ, ਜੀਐਸਟੀ ਰਜੀਮ ਦੇ ਜ਼ਰੀਏ, ਬਾਕੀ ਸਾਰੀਆਂ ਦੇ ਜ਼ਰੀਏ ਇਹ ਜਿੰਨਾ ਪੈਸਾ ਸੈਂਟਰਲਾਈਜ਼ ਉਹ ਕੇਂਦਰ ਸਰਕਾਰ ਨੇ ਆਪਦੇ ਹੱਥਾਂ ਦੇ ਵਿੱਚ ਕਰ ਲਿਆ। ਹੁਣ ਜੇ ਆਪਾਂ ਮੋਦੀ ਸਰਕਾਰ ਨੇ ਕਿਹੜਾ ਨੋਟ ਛਾਪ ਕੇ ਭੇਜਤੇ ਇਹਨਾਂ ਲੋਕਾਂ ਨੂੰ, ਉਹ ਵੀ ਜੇ ਭੇਜ ਰਹੇ ਨੇ ਤਾਂ ਜਿਹੜਾ ਲੋਕਾਂ ਦਾ ਪੈਸਾ, ਪੰਜਾਬ ਦੇ ਲੋਕਾਂ ਦਾ ਪੈਸਾ ਪੰਜਾਬ ਦੇ ਵਿੱਚੋਂ ਇਕੱਠਾ ਹੋਇਆ ਜੀਐਸਟੀ ਦੇ ਰੂਪ ਦੇ ਵਿੱਚ, ਇਨਕਮ ਟੈਕਸ ਦੇ ਰੂਪ ਦੇ ਵਿੱਚ, ਬਾਕੀ ਟੈਕਸਾਂ ਦੇ ਸੈਸਾਂ ਦੇ ਰੂਪ ਦੇ ਵਿੱਚ, ਉਹ ਕੇਂਦਰ ਸਰਕਾਰ ਕੋਲ ਚੱਲ ਗਿਆ। ਤੇ ਜੇ ਉਹਦੇ ਵਿੱਚੋਂ 60% ਵਾਪਸ ਆ ਗਿਆ ਤੇ ਇਹਦੇ 'ਚ ਕ੍ਰੈਡਿਟ ਜਾਂ ਨਾ ਕ੍ਰੈਡਿਟ ਲੈਣ ਵਾਲੀ ਕੀ ਗੱਲ ਹੈ? ਨੰਬਰ 1। ਨੰਬਰ 2, ਜਿਨ੍ਹਾਂ ਨੂੰ ਇਹ 2.5-2.5 ਲੱਖ ਦੇ ਵੀ ਰਹੇ ਆ, ਇਹਨਾਂ ਦੇ ਵਿੱਚੋਂ ਵੀ ਸੈਂਟਰਲ ਸੀਜੀਐਸਟੀ ਦੇ ਜ਼ਰੀਏ ਜਿਹੜਾ 9% ਹੈ, 25-25 ਹਜ਼ਾਰ ਰੁਪਏ ਤਾਂ ਇਹਨਾਂ ਨੂੰ ਫੇਰ ਦੇਣ ਤੋਂ ਪਹਿਲਾਂ ਹੀ ਕੇਂਦਰ ਸਰਕਾਰ ਕੋਲ ਚੱਲ ਜਾਣਾ। ਉਹੀ ਪੈਸਾ ਘੁਲ ਮੁੜ ਕੇ ਕੰਨ ਚਾਹੇ ਇਧਰੋਂ ਫੜ ਲਓ, ਚਾਹੇ ਕੰਨ ਇਧਰੋਂ ਫੜ ਲਓ, ਲੋਕਾਂ ਦਾ ਪੈਸਾ ਲੋਕਾਂ ਕੋਲ ਆ ਰਿਹਾ। ਫੇਰ ਵੀ ਮੈਂ ਧੰਨਵਾਦ ਹੈ ਜਿਹੜਾ ਉਹ ਕੇਂਦਰ ਸਰਕਾਰ ਦਾ ਵੀ, ਮੋਦੀ ਸਾਹਿਬ ਦਾ ਵੀ, ਉਹ ਮੇਰੀ ਛੋਟੀ ਭੈਣ ਦਮਨ ਬਾਜਵਾ ਦਾ ਵੀ, ਉਹ ਮੈਂ ਪ੍ਰਧਾਨ ਮੁੱਖ ਮੰਤਰੀ ਸਾਹਿਬ ਦਾ ਵੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਤਾਂ ਇਹਨਾਂ ਲੋਕਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਐਡਾ ਵੱਡਾ ਮਾਣ ਬਖਸ਼ਿਆ। ਤੇ ਜੇ ਉਹ 60% ਕਹਿੰਦੇ ਨੇ, ਮੇਰੀ ਛੋਟੀ ਭੈਣ ਕਹਿੰਦੀ ਹੈ ਕਿ 60% ਕੇਂਦਰ ਦਾ ਮੰਨ ਲਿਆ, 40% ਪੰਜਾਬ ਸਰਕਾਰ ਦਾ, ਤੇ ਫਿਰ ਸਕੀਮ ਦਾ ਜਿਹੜਾ ਨਾਂ ਹੈ ਉਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਕਿਉਂ, ਪ੍ਰਧਾਨ ਮੰਤਰੀ ਅਤੇ ਮੁੱਖ ਮੰਤਰੀ ਆਵਾਸ ਯੋਜਨਾ ਕਿਉਂ ਨਹੀਂ ਹੈਗੀ ਜੀ? ਮੁੱਖ ਮੰਤਰੀ ਦਾ ਨਾਮ ਵੀ ਐਡ ਕਰਾ ਦਿਓ, ਜਮੀ ਗੱਲ ਮੁੱਕ ਜੂਗੀ। ਫਿਰ ਇੱਕ ਮੈਂ ਉਹਨਾਂ ਦੀ ਗੱਲ ਸੁਣੀ ਮੇਰੀ ਛੋਟੀ ਭੈਣ ਦੀ ਕਿ ਜੀ ਮੈਂ ਆਪਦੇ ਘਰੇ ਪ੍ਰੋਗਰਾਮ ਕਿਉਂ ਰੱਖਿਆ। ਦੇਖੋ, ਇਸ ਤਰ੍ਹਾਂ ਕਿ ਇਹ ਤਾਂ ਸਰਕਾਰ ਦਾ ਪ੍ਰੈਰੋਗੇਟਿਵ ਹੁੰਦਾ ਕਿ ਕਿੱਥੇ ਪ੍ਰੋਗਰਾਮ ਰੱਖਣਾ ਹੈ। ਨੰਬਰ 1, ਮੈਂ ਤਾਂ ਮੇਰੀ ਉਸ ਛੋਟੀ ਭੈਣ ਨੂੰ ਵੀ, ਦਮਨ ਨੂੰ ਵੀ ਬੇਨਤੀ ਕਰੂੰਗੀ, ਭੈਣੇ ਤੇਰਾ ਆਪਦਾ ਘਰ ਹੈ, ਤੂੰ ਵੀ ਆ ਜਾ, ਆਪਾਂ ਇਕੱਠੇ ਵੰਡ ਦਾਂਗੇ, ਕੀ ਦਿੱਕਤ ਹੈ? ਔਰ ਫਿਰ ਨਾਲੇ ਕਮੇਟੀ 'ਚ ਇਸ ਕਰਕੇ ਨਹੀਂ ਰੱਖਿਆ ਵੀ ਕਮੇਟੀ 'ਚ ਰੱਖਾਂਗੇ ਉਹ ਤੇ 200-300 ਬੰਦੇ, 400 ਬੰਦੇ ਦਾ 1,50,000 ਰੁਪਏ, 1,50,000 ਰੁਪਏ ਦਾ ਖਰਚਾ ਪਊ, ਕਿਉਂ ਸ਼ਹਿਰ ਤੇ ਬੋਝ ਪਾਵਾਂ, ਮੇਰੇ ਕੋਲ ਆਉਣਗੇ ਚਾਹ ਪੀ ਜਾਣਗੇ।
ਆਉਣੀ ਜਿਹੜੀ ਅੱਜ ਦੀ ਰਾਜਨੀਤੀ ਹੈ, ਕਿਸ ਤਰ੍ਹਾਂ ਦੀ ਇਲੈਕਸ਼ਨਾਂ ਦੇ ਦੌਰਾਨ ਸ਼ਬਦਾਵਲੀ ਚੱਲ ਰਹੀ ਹੈ, ਪਰਚੇ ਹੋ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਲੀਡਰਾਂ ਨੂੰ?
ਸੋ ਇਹਦੇ 'ਚ ਮਸਲਾ ਕੀ ਹੈ? ਹਾਂ, ਦੇਖੋ, ਇਸ ਤਰ੍ਹਾਂ ਜੀ ਕਿ ਸ਼ਬਦਾਵਲੀ ਹੈ ਜਿਹੜੀ ਔਰ ਕੰਡਕਟ ਹੈ ਜਿਹੜਾ, ਉਹ ਰਾਜਨੀਤਿਕ ਪਾਰਟੀਆਂ ਦਾ ਤੇ ਲੀਡਰਾਂ ਦਾ ਉਹ ਬੜਾ ਸਾਫ਼, ਸੁੱਚਾ ਔਰ ਉੱਚਾ ਹੋਣਾ ਚਾਹੀਦਾ। ਲੋਕ ਲੀਡਰਾਂ ਵੱਲ ਦੇਖਦੇ ਨੇ ਕਿ ਕਿਹੋ ਜੀ ਡਾਇਰੈਕਸ਼ਨ, ਕਿਹੋ ਜੀ ਲੀਡ, ਕਿਹੋ ਜਿਹਾ ਰਾਹ ਅਸੀਂ ਸਮਾਜ ਨੂੰ ਦਿਖਾਉਂਦੇ ਆ। ਪਰ ਜਿਹੋ ਜੀ ਹਲਕੀ ਸ਼ਬਦਾਵਲੀ ਵਰਤ ਲਈ ਜਾਂਦੀ ਅੱਜ ਕੱਲ੍ਹ, ਮੈਂ ਉਹਦੇ ਹੱਕ ਦੇ ਵਿੱਚ ਨਹੀਂ ਆ। ਜਿਹੜੇ ਰਾਜਨੀਤਿਕ ਮਤਭੇਦ ਨੇ, ਵਖਰੇਵੇਂ ਨੇ, ਉਹ ਹੁੰਦੇ ਆਏ ਨੇ ਤੇ ਹੁੰਦੇ ਰਹਿਣਗੇ, ਪਰ ਇੱਕ ਮਰਿਆਦਾ ਜਿਹੜੀ ਸ਼ਬਦਾਂ ਦੀ, ਉਹ ਜ਼ਰੂਰ ਹੋਣੀ ਚਾਹੀਦੀ ਹੈ। ਮਿਹਰਬਾਨੀ।
ਇਹ ਉਦੋਂ ਮੌਕੇ ਤੇ ਲਾ ਦੀ। ਮੈਂ ਨਹੀਂ ਇਹ ਕੰਮ 'ਚ ਪੈਂਦਾ।
ਸਾਡੇ ਸਾਰਿਆਂ ਭਾਗਾਂ ਵਾਲਾ ਦਿਨ, ਖੁਸ਼ੀ ਦਾ ਦਿਨ ਹੈ, ਕਿਉਂਕਿ ਹਰ ਇਨਸਾਨ ਦਾ ਇੱਕ ਸੁਪਨਾ ਹੁੰਦਾ ਵੀ ਮੇਰਾ ਇੱਕ ਚੰਗਾ ਘਰ ਹੋਵੇ। ਜ਼ਿੰਦਗੀ ਦੇ ਵਿੱਚ ਹਰ ਇੱਕ ਬੰਦੇ ਦਾ 200 ਪਰਿਵਾਰਾਂ ਨੂੰ ਇਹ ਜਿਹੜਾ ਕੱਚੇ ਘਰਾਂ ਦਾ ਸਹੂਲਤ ਹੈ, ਉਹ ਇੱਕ ਚੰਗਾ ਮਕਾਨ ਬਣਾਈਏ ਤਾਂ ਕਿ ਆਪਾਂ ਨੂੰ ਪਤਾ ਲੱਗੇ ਜੇ ਵੀ ਜਿੰਨੀ ਸਰਕਾਰ ਨੇ ਸਹੂਲਤ ਕਰੀ ਹੈ ਉਸ ਤੋਂ ਅਸੀਂ 2 ਗੁਣਾ ਪੈਸਾ ਆਪਣੇ ਕੋਲੋਂ ਜੋ ਦਸੇ ਨੌਹਾਂ ਦੀ ਕਿਰਤ ਨਾਲ ਪੈਸਾ ਇਕੱਠਾ ਬਣਾਈਏ ਤਾਂ ਕਿ ਸਾਡੇ ਸ਼ਹਿਰ ਦੇ ਵਿੱਚ ਕੱਚੇ ਘਰਾਂ ਦੀ, ਜਿਵੇਂ ਆਪਾਂ ਕਹਿੰਦੇ ਨਾ, ਨੇਤਰ ਬੈਂਕ ਸੰਮਤੀ ਨੇ ਸਾਡੇ ਸੁਨਾਮ ਦੇ ਵਿੱਚ ਕੋਈ ਵੀ ਨੇਤਰਦਾਨੀ ਨਹੀਂ ਰਹਿਣ ਦਿੱਤਾ, ਸਾਰਿਆਂ ਨੂੰ ਨੇਤਰ ਦੇ ਚੇਅਰਮੈਨ ਮੁਕੇਸ਼ ਜੁਨੇਜਾ ਜੀ, ਸਾਡੇ ਬਲਾਕ ਪ੍ਰਧਾਨ ਸਾਹਿਬ ਸਿੰਘ ਜੀ।
ਪਰਮ ਤੇ ਸਤਿਕਾਰਯੋਗ ਮੇਰੇ ਆਪਣੇ ਪਰਿਵਾਰ ਦੇ ਸਾਰੇ ਤੁਸੀਂ ਮੈਂਬਰ ਹੋ, ਮੇਰੀਆਂ ਸਾਰੀਆਂ ਮਾਵਾਂ, ਭੈਣਾਂ, ਨੌਜਵਾਨ ਸਾਥੀ ਵੀਰ, ਮੇਰੇ ਪਿਤਾ ਸਮਾਨ ਬਜ਼ੁਰਗ, ਸਾਰੇ ਹੀ ਸਤਿਕਾਰਯੋਗ ਸਨਮਾਨਿਤ ਸ਼ਖਸੀਅਤਾਂ, ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਨਗਰ ਕੌਂਸਲ ਪ੍ਰਧਾਨ ਸਰ ਨਿਸ਼ਾਨ ਸਿੰਘ ਟੋਨੀ ਜੀ, ਮੇਰੇ ਵੀਰ ਮੁਕੇਸ਼ ਜੁਨੇਜਾ ਜੀ, ਮੇਰਾ ਵੀਰ ਮਨੀ ਸਰਾਓ, ਸਾਰੇ ਸਤਿਕਾਰਯੋਗ ਸਾਥੀ ਅਮਰੀਕ ਜੀ, ਮਨਪ੍ਰੀਤ ਜੀ, ਸੰਦੀਪ ਜੀ, ਸਾਹਿਬ ਸਿੰਘ ਜੀ, ਮਨਿੰਦਰ ਜੀ, ਸਾਰੇ ਰਾਮ ਜੀ, ਸਾਰੇ ਹੀ ਸਤਿਕਾਰਯੋਗ ਸਾਥੀ, ਕਿਹਦਾ ਕਿਹਦਾ ਨਾਮ ਲਵਾਂ, ਅੱਜ ਸਾਰੀ ਵੱਡੀ ਗਿਣਤੀ ਤੁਸੀਂ ਇੱਥੇ ਹਾਜ਼ਰ ਹੋ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣੇ ਆਪਣੇ ਘਰ ਦੇ ਵਿੱਚ, ਮੇਰੇ ਇਸ ਵਿਹੜੇ ਦੇ ਵਿੱਚ ਤੁਸੀਂ ਅੱਜ ਪਹੁੰਚੇ ਹੋ ਔਰ ਤੁਹਾਡਾ ਜੀ ਆਇਆਂ ਨੂੰ। ਮਕਸਦ ਤੁਹਾਨੂੰ ਅੱਜ ਦੱਸ ਹੀ ਤਾਂ ਮਨਪ੍ਰੀਤ ਜੀ ਨੇ ਔਰ ਸਾਹਿਬ ਸਿੰਘ ਜੀ ਨੇ, ਜੋ ਪਿਛਲੇ ਕਾਫੀ ਸਮੇਂ ਤੋਂ ਜੋ ਤੁਹਾਡੇ ਘਰਾਂ ਦੇ ਸਰਵੇਸ ਹੋਏ ਹੋਏ ਸੀਗੇ, ਜਿਹਦੇ ਵਿੱਚ ਜੋ ਗ੍ਰਾਂਟ ਮਿਲਣੀ ਸੀਗੀ ਆਵਾਸ ਯੋਜਨਾ ਦੇ ਤਹਿਤ, ਉਹਦੇ ਅੱਜ ਜਿਹੜੇ ਸੈਂਕਸ਼ਨ ਲੈਟਰ ਨੇ 201 ਪਰਿਵਾਰਾਂ ਨੂੰ ਉਹ ਦੇਣ ਜਾ ਰਹੇ ਹਾਂ। ਔਰ ਮੈਨੂੰ ਇਹ ਦੱਸਦੇ ਹੋਏ ਤਸੱਲੀ ਮਹਿਸੂਸ ਹੋ ਰਹੀ ਹੈ ਕਿ ਹੁਣ ਤੱਕ ਸੁਨਾਮ ਸ਼ਹਿਰ ਦੇ 530 ਪਰਿਵਾਰਾਂ ਨੂੰ ਇਸ ਯੋਜਨਾ ਦੇ ਤਹਿਤ ਇਹ ਪੈਸਾ ਜਿਹੜਾ ਦਿੱਤਾ ਜਾ ਚੁੱਕਾ ਤੇ ਉਹ ਮੁਕੰਮਲ ਹੋ ਚੁੱਕੇ। ਤੇ ਇਸੇ ਤਰੀਕੇ ਦੇ ਨਾਲ ਮੇਰੀ ਗੁਜ਼ਾਰਿਸ਼ ਤੁਹਾਨੂੰ ਵੀ ਹੈ ਕਿ ਇਹ ਜਿਹੜਾ ਪੈਸਾ ਹੈ 2.5 ਲੱਖ ਰੁਪਇਆ ਜਿਹੜਾ ਕਿ ਤੁਹਾਡੇ ਲਈ ਮਨਜ਼ੂਰ ਹੋਇਆ ਹੈ, ਇਹ 4 ਕਿਸ਼ਤਾਂ ਦੇ ਵਿੱਚ ਮਿਲਣਾ ਹੈ। ਅੱਜ ਤੁਹਾਨੂੰ ਸੈਂਕਸ਼ਨ ਲੈਟਰ ਜਿਹੜੇ ਉਹ ਦਵਾਂਗੇ ਤੇ ਇਹ ਤੋਂ ਬਾਅਦ ਤੁਸੀਂ ਇੱਕ ਨਕਸ਼ਾ ਔਰ ਇੱਕ ਅਕਾਊਂਟ ਨੰਬਰ ਸਾਡੇ ਕੋਲ ਹੈਗਾ, ਆਪਦਾ ਅਕਾਊਂਟ ਨੰਬਰ ਚਾਹੇ ਹੁਣ ਵੈਰੀਫਾਈ ਕਰਕੇ ਜਾਇਓ, ਚਾਹੇ ਇੱਕ ਦਿਨ ਦੇ ਵਿੱਚ ਕਮੇਟੀ ਦੇ ਕੋਲ ਜਾ ਕੇ ਉੱਥੇ ਵੈਰੀਫਾਈ ਕਰਾ ਦਿਓ। ਇਹ ਦੋ ਕੁ ਕਾਗਜ਼ ਨੇ ਜਿਹੜੇ ਤੁਸੀਂ ਪੂਰੇ ਕਰਨੇ ਨੇ। ਪਹਿਲੀ ਕਿਸ਼ਤ ਦੇ ਵਿੱਚ 50,000 ਰੁਪਇਆ, ਜਦੋਂ ਉਹ ਕੰਪਲੀਟ ਹੋ ਗਿਆ ਫੇਰ ਲੱਖ ਰੁਪਇਆ, ਤੇ ਫਿਰ ਅਗਲੀਆਂ ਦੋ ਕਿਸ਼ਤਾਂ ਦੇ ਵਿੱਚ 50-50 ਹਜ਼ਾਰ ਰੁਪਇਆ ਜਿਹੜਾ, ਯਾਨੀ ਕਿ ਕੰਪਲੀਟ 2.5 ਲੱਖ ਰੁਪਇਆ ਜਿਹੜਾ ਉਹ ਤੁਹਾਨੂੰ ਮਿਲਣਾ ਹੈ। ਔਰ ਮੈਂ ਜਿੱਥੇ ਤੁਹਾਨੂੰ ਇਸ ਗੱਲ ਦੀ ਮੁਬਾਰਕਬਾਦ ਦਿੰਦਾ ਕਿ ਤੁਸੀਂ ਇਸ ਪੈਸੇ ਦੇ ਨਾਲ ਜੋ ਤੁਹਾਡੇ ਘਰ ਦਾ ਕੰਮ ਹੋਣ ਵਾਲਾ ਤੁਸੀਂ ਉਹ ਕਰ ਲਓਗੇ, ਉੱਥੇ ਹੀ ਮੇਰੀ ਜੋ ਤੁਸੀਂ ਡਿਊਟੀ ਲਾਈ ਸੀ ਅੱਜ ਤੋਂ 3.5 ਸਾਲ ਪਹਿਲਾਂ ਹਲਕੇ ਦੀ, ਸ਼ਹਿਰ ਦੀ ਸੇਵਾ ਕਰਨ ਦਾ, ਡਿਵੈਲਪਮੈਂਟ ਦੇ ਕੰਮ ਕਰਨ ਦਾ, ਮੈਂ ਆਪਦੇ ਵੱਲੋਂ ਕੋਸ਼ਿਸ਼ ਹੈ ਜਿਹੜੀ ਉਹ ਕਰ ਰਿਹਾ। ਅੱਜ ਵੀ ਜਿਵੇਂ ਮਨਪ੍ਰੀਤ ਜੀ ਨੇ ਦੱਸਿਆ ਕਿ 29 ਪਿੰਡਾਂ ਦੇ ਵਿੱਚ ਤਕਰੀਬਨ 11.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਖੇਡ ਸਟੇਡੀਅਮ ਨੇ ਜਿਹੜੇ ਉਹ ਬਣ ਰਹੇ ਨੇ। ਸਪੋਰਟਸ ਦੇ ਉੱਪਰ ਖਾਸ ਧਿਆਨ ਹੈ ਜਿਹੜਾ ਉਹ ਅਸੀਂ ਦੇ ਰਹੇ ਹਾਂ। ਇੱਥੇ ਵੀ ITI ਦੇ ਵਿੱਚ ਸਪੋਰਟਸ ਸਟੇਡੀਅਮ ਦੇ ਵਿੱਚ ਸਾਰਿਆਂ ਦੇ ਵਿੱਚ ਸਪੋਰਟਸ ਦਾ ਕੰਮ ਜਿਹੜਾ ਉਹ ਚੱਲ ਰਿਹਾ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ, ਕਿਉਂਕਿ ਸਮਾਂ ਪਹਿਲਾਂ ਹੀ ਕਾਫੀ ਹੋ ਗਿਆ, ਸੋ ਤੁਹਾਡਾ ਜਿੱਥੇ ਇੱਕ ਵਾਰ ਫੇਰ ਤੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਹੈ, ਜੀ ਆਇਆਂ ਨੂੰ ਹੈ। ਉੱਥੇ ਹੀ ਮੇਰੀ ਬੇਨਤੀ ਹੈ ਕਿ ਤੁਸੀਂ ਇਹ ਕੰਮ ਹੈ ਜਿਹੜਾ ਇਹ ਜਲਦ ਤੋਂ ਜਲਦ ਸ਼ੁਰੂ ਕਰਾ ਲਓ। ਕਿਸੇ ਤਰੀਕੇ ਦੀ ਕੋਈ ਦਿੱਕਤ ਆਉਂਦੀ ਹੈ, ਚਾਹੇ ਮੇਰੇ ਦਫ਼ਤਰ ਨਾਲ ਸੰਪਰਕ ਕਰੋ, ਪ੍ਰਧਾਨ ਜੀ ਦੇ ਨਾਲ, ਟੋਨੀ ਜੀ ਨਾਲ ਸੰਪਰਕ ਕਰੋ, ਕਮੇਟੀ ਦੇ ਵਿੱਚ ਈਓ ਸਾਹਿਬ ਨਾਲ ਸੰਪਰਕ ਕਰੋ। ਔਰ ਇਹਦੇ ਲਈ ਈਓ ਸਾਹਿਬ ਉਚੇਚੇ ਤੌਰ ਦੇ ਉੱਪਰ ਕੱਲ ਤੋਂ ਹੀ ਕਮੇਟੀ ਦੇ ਵਿੱਚ ਸਪੈਸ਼ਲ ਦੋ ਬੰਦੇ ਨੇ ਜਿਹੜੇ ਉਹ ਡੈਸਕ ਲਾ ਦਿਓ ਇਹਦੇ ਵਾਸਤੇ। 201 ਪਰਿਵਾਰ ਹੈ, ਠੀਕ ਹੈ ਨਾ, ਚਾਹੇ ਅਕਾਊਂਟ ਨੰਬਰ ਵੈਰੀਫਾਈ ਕਰਨਾ ਹੈ ਤੇ ਚਾਹੇ ਨਕਸ਼ਾ ਬਣਾਉਣਾ ਹੈ। ਨਕਸ਼ਾ ਕਿਵੇਂ ਬਣਾਉਣਾ ਬਹੁਤੇ ਬੰਦਿਆਂ ਨੂੰ ਸਮਝ ਨਹੀਂ ਆਉਣਾ, ਇਹਦੇ ਵਾਸਤੇ ਵੀ ਚਾਹੇ ਬੰਦਾ ਕੋਈ ਉੱਥੇ ਬਿਠਾ ਲਓ ਤਾਂ ਕਿ ਹੈਂ ਡਰਾਫਟਸਮੈਨ ਹੈਗਾ ਉਹ ਬਿਠਾ ਲਓ।
ਆਪਾਂ ਡਰਾਫਟਮੈਨ ਤੋਂ ਬਣਾ ਲਾਂਗੇ ਸਰ, ਸਾਡੇ ਕੋਲ ਡਰਾਫਟਮੈਨ ਹੈਗਾ ਜੀ ਉਹ।
ਕਿਸੇ ਵੀ ਪਰਿਵਾਰ ਨੂੰ, ਆ ਮੇਰੇ ਸਾਰੀਆਂ ਮਾਵਾਂ ਭੈਣਾਂ ਬੈਠੀਆਂ ਨੇ, ਮੈਂ ਇਸ ਤੋਂ ਮਗਰੋਂ ਇਹ ਨਹੀਂ ਬਰਦਾਸ਼ਤ ਕਰਨਾ ਹੈਗਾ ਕਿ ਜੀ ਨਕਸ਼ਾ ਬਣਾਉਣ ਦੇ ਲਈ ਜਾਂ ਕਾਗਜ਼ ਪੂਰੇ ਕਰਨ ਦੇ ਲਈ ਕੋਈ ਬੰਦਾ ਉੱਥੇ ਇੱਕ ਤੋਂ ਦੂਆ ਚੱਕਰ ਵੀ ਨਾ ਲੱਗੇ। ਕਮੇਟੀ ਦੇ ਵਿੱਚ ਸਪੈਸ਼ਲ ਇੱਕ ਹੈਲਪਲਾਈਨ ਡੈਸਕ ਹੈ ਜਿਹੜਾ ਉਹ ਲਾ ਦਿਓ, ਮੁਲਾਜ਼ਮ ਪ੍ਰਧਾਨ ਜੀ ਉਹ ਬਿਠਾ ਦਿਓ ਉੱਥੇ, ਤਾਂ ਕਿ ਕਿਸੇ ਨੂੰ ਵੀ ਕੋਈ ਦਿੱਕਤ ਨਾ ਆਵੇ। ਇਹ ਤੁਹਾਡੀ ਜ਼ਿੰਮੇਵਾਰੀ ਹੋਊਗੀ ਜੀ, ਠੀਕ ਹੈ ਨਾ। ਸੋ ਇਹ ਜਿਹੜਾ ਤੁਹਾਨੂੰ ਤੁਹਾਨੂੰ ਕਮੇਟੀ ਦੇ ਵਿੱਚ 1% ਵੀ ਕੋਈ ਦਿੱਕਤ ਆਉਂਦੀ, ਤੁਸੀਂ ਪ੍ਰਧਾਨ ਜੀ ਦੇ ਨਾਲ 24 ਘੰਟੇ ਸੰਪਰਕ ਕਰੋ, ਮੇਰੇ ਨਾਲ ਮੇਰੇ ਦਫ਼ਤਰ ਨਾਲ ਸੰਪਰਕ ਕਰੋ, ਤੁਹਾਨੂੰ ਦਿੱਕਤ ਨਹੀਂ ਆਉਣ ਦਿੰਦੇ ਹੈਗੇ।
Aman Arora, Aman Arora, Aam Aadmi Party, Aam Aadmi Party.
ਔਰ ਇਹਨੂੰ ਮੇਰੀ ਗੁਜ਼ਾਰਿਸ਼ ਇਹ ਹੈ ਕਿ ਆਪਾਂ ਇਹਨੂੰ ਹੁਣ ਜਲਦ ਤੋਂ ਜਲਦ ਪੂਰਾ ਜਿਹੜਾ ਉਹ ਕਰ ਲਈਏ। ਇੱਕ ਚੀਜ਼ ਦਾ ਖਾਸ ਤੌਰ ਤੇ ਧਿਆਨ ਰੱਖਿਓ, ਇਹ ਨਾ ਹੋਵੇ, ਕਿਉਂਕਿ ਪੈਸਾ ਇਹ 4 ਕਿਸ਼ਤਾਂ ਦੇ ਵਿੱਚ ਆਉਣਾ ਹੈ। ਇੱਕ ਦੋ ਵਾਰੀ ਹੁਣ ਤਾਂ ਨਹੀਂ, ਪਰ ਪਹਿਲਾਂ ਸਮਿਆਂ ਦੇ ਵਿੱਚ ਇਹ ਦੇਖਿਆ ਕਿ ਜੀ 3 ਕਿਸ਼ਤਾਂ ਆ ਗਈਆਂ, ਉਹ ਘਰ ਤੇ ਲਾ ਲਈਆਂ, ਚੌਥੀ ਰਹਿ ਗਈ, ਉਹ ਕਿਸੇ ਹੋਰ ਪਾਸੇ ਵਰਤ ਲਏ, ਤੇ ਮੁੜ ਕੇ ਜਦੋਂ ਜੇ ਕੰਪਲੀਸ਼ਨ ਨਹੀਂ ਹੋਊਗੀ ਫਿਰ ਕਮੇਟੀ ਵਾਲੇ ਪਾਸੇ, ਸਰਕਾਰ ਵਾਲੇ ਪਾਸੇ ਉਹ ਤੁਹਾਨੂੰ ਬਾਰ-ਬਾਰ ਪੁੱਛਣਗੇ, ਉਹ ਕਹਿਣਗੇ ਵੀ ਸਾਰੇ ਪੈਸੇ ਲਾਏ ਕਿਉਂ ਨਹੀਂ ਹੈਗੇ। ਸੋ ਕਿਰਪਾ ਕਰਕੇ, ਇਹ ਠੀਕ ਹੈ ਕਿ ਆਪਣੀਆਂ ਸਾਰੀਆਂ ਮਜਬੂਰੀਆਂ ਹੁੰਦੀਆਂ ਨੇ, ਕੋਈ ਕਬੀਲਦਾਰੀ ਦਾ ਕੰਮ ਵੀ ਕਰਨਾ ਹੁੰਦਾ ਹੈ, ਕੋਈ ਘਰ 'ਚ ਵਿਆਹ ਸ਼ਾਦੀ ਆ ਜਾਂਦੀ ਹੈ, ਕੋਈ ਹੋਰ ਕਿਸੇ ਪਾਸੇ ਪੈਸਿਆਂ ਦੀ ਲੋੜ ਤਾਂ ਹਰ ਪਰਿਵਾਰ ਨੂੰ ਹੀ ਰਹਿੰਦੀ ਹੈ, ਪਰ ਕਿਰਪਾ ਕਰਕੇ ਕਿਉਂਕਿ ਇਹ ਸਰਕਾਰੀ ਪੈਸਾ ਹੈ ਤੇ ਸਿਰਫ ਔਰ ਸਿਰਫ ਮਕਾਨ ਬਣਾਉਣ ਵਾਸਤੇ ਆਇਆ, ਇਹਨੂੰ ਕਿਸੇ ਹੋਰ ਪਾਸੇ ਨਾ ਵਰਤਿਓ। ਕਿਤੇ ਇਹ ਨਾ ਹੋਵੇ ਕਿ ਕੱਲ ਨੂੰ ਕੋਈ ਸਰਕਾਰ ਚਿੱਠੀ ਇਹੋ ਜਿਹੀ ਕੱਢ ਦੇ ਵੀ ਜੇ ਇਹਨਾਂ ਨੇ ਕੰਮ ਪੂਰਾ ਤਾਂ ਕੀਤਾ ਨਹੀਂ ਹੈਗਾ, ਪੈਸੇ ਵਾਪਸ ਰਿਕਵਰ ਕਰੋ, ਉਹ ਆਪਾਂ ਕੰਮ ਨਹੀਂ ਕਰਨਾ ਹੈਗਾ। ਸੋ ਠੀਕ ਹੈ ਜੀ, ਸਾਰੇ ਸਹਿਮਤ ਹੋ ਇਸ ਗੱਲ ਦੇ ਨਾਲ? ਹਾਂ, ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਜੀ ਆਇਆਂ ਨੂੰ। ਹੁਣ ਮੈਂ ਬੇਨਤੀ ਕਰੂੰਗਾ ਮਨਪ੍ਰੀਤ ਜੀ ਉਹਨਾਂ ਨੂੰ ਕਿ ਤੁਸੀਂ ਵਾਰਡ ਵਾਈਜ਼ ਹੈ ਜਿਹੜਾ ਸਾਰੇ ਇਹਨਾਂ ਅੰਮ੍ਰਿਤ ਆਜੋ, ਵਾਰਡ ਕਿਵੇਂ ਕਰਨਾ ਹੈ ਸਾਰਿਆਂ ਨੂੰ ਬੁਲਾਈ ਚੱਲੋ ਤੇ
ਆਪਾਂ ਇਹ ਕਰੀਏ ਜੀ, ਜੇ ਆਪਾਂ 200 ਬੁਲਾਵਾਂਗੇ ਤਾਂ ਦਿੱਕਤ ਆਊ ਕੱਲਾ ਕੱਲਾ। ਇੱਕ ਵਾਰਡ, ਦੋ ਵਾਰਡ ਐਂ ਬੁਲਾ।
ਹਾਂ, ਐਂ ਕਰ ਅਲੱਗ ਅਲੱਗ ਵਾਰਡ ਵਾਈਜ਼ ਛਾਂਟ ਲੈਣਾ ਜੀ, ਵਾਰਡ ਵਾਈਜ਼ ਕਰ ਲਓ, ਵਾਰਡ ਵਾਈਜ਼ ਸਾਥੀ ਤੁਸੀਂ ਸਾਰੇ ਆਈ ਚੱਲੋ ਤੇ ਆਪਾਂ ਫੋਟੋ ਜਿਹੜੇ ਉਹ ਕਰਾਈ ਚੱਲੋ। ਆਓ ਜੀ।
ਲਾਈਟ ਕਿੰਨੀ ਮੂੰਹ ਕਰ ਲਿਓ।
ਸਭ ਤੋਂ ਪਹਿਲਾਂ ਵਾਰਡ ਨੰਬਰ 2 ਚੋਂ ਅਜੈਬ ਸਿੰਘ ਜੀ, ਆ ਜਾਓ ਤੁਸੀਂ, ਆ ਜਾਓ। ਕੁਲਦੀਪ ਸਿੰਘ ਜੀ ਵਾਰਡ ਨੰਬਰ 2 ਚੋਂ, ਮਨਜੀਤ ਸਿੰਘ ਨਹੀਂ, ਵਾਰਡ ਨੰਬਰ 3 ਚੋਂ ਜੀ, ਵਾਰਡ ਨੰਬਰ 3 ਬਾਬੀ Ranjit Kaur wife of Janta Singh, Neelam Rani wife of Bhan Singh, ਇਸ ਤੋਂ Neelam Rani wife of Bhan Singh, Shiro Devi wife of Balwinder Ram, ward number 3 ਚੋਂ ਜੀ। ਇਸ ਤੋਂ ਬਾਅਦ ਵਾਰਡ ਨੰਬਰ 4 ਇੰਦਰ ਕੁਮਾਰ ਸੱਤਿਆ, ਵਾਰਡ ਨੰਬਰ 4 ਤੋਂ ਜੀ, ਜਸਵਿੰਦਰ ਕੌਰ ਜੀ। ਇਸ ਤੋਂ ਬਾਅਦ Paramjit Kaur wife of Tarsem Singh, Santosh Kumar son of Kanhaiya Ram, Balwinder Singh son of Beant Singh, ਜਿੱਥੇ ਵੀ ਵਾਸ ਹੁੰਦੇ ਹੋ। ਇਸ ਤੋਂ ਬਾਅਦ Kamalpreet Kaur wife of Lakhvir Singh, ward number 6।
Darshan Singh. Ward number 6 ਚੋਂ ਮਨਪ੍ਰੀਤ ਕੌਰ, ਵਾਈਫ ਆਫ ਦਰਸ਼ਨ ਸਿੰਘ। ਇਸ ਤੋਂ ਬਾਅਦ ਰਾਣੀ 7 ਤੋਂ, ਵਾਰਡ ਨੰਬਰ 7 ਦੇ ਹੁਣ ਜੀ ਅਵਤਾਰ ਸਿੰਘ, ਨੰਬਰ 7 ਜੀ। Balvir Kaur, son of Om Prakash, 7 number ward ਜੀ। Jaspal Singh, son of Baba Ram, ward number 7 ਜੀ।
ਉਹ ਆ ਗਏ ਪਿੱਛੇ, ਆ ਗਏ ਜੀ, ਆ ਗਏ।
ਜਸਪਾਲ ਸਿੰਘ ਜੀ ਤੋਂ ਬਾਅਦ Paramjit Singh, son of Tara Singh, ward number 7 ਜੀ। 7 ਪਰਮਿੰਦਰ ਕੌਰ, ਵਾਈਫ ਆਫ ਭਗਵਾਨ ਸਿੰਘ। ਇਸ ਤੋਂ ਬਾਅਦ Surjit Kaur, wife of Rajpal Singh, ward number 7 ਤੋਂ ਜੀ। ਸੁਰਜੀਤ।
ਉਹ ਪਿੱਛੇ ਆ ਗਏ।
ਇਸ ਤੋਂ ਬਾਅਦ ਵਾਰਡ ਨੰਬਰ 8 ਤੋਂ ਜੀ, ਵਾਰਡ ਨੰਬਰ 8 ਤੋਂ Jyoti Rani, wife of Deepak Sharma, ward number 8। Ward number 8 ਚੋਂ ਜੀ ਨੇੜੇ ਰਹਿਣ ਜੋਤੀ ਰਾਣੀ। ਜੋਤੀ ਰਾਣੀ ਤੋਂ ਬਾਅਦ ਜੀ Kiran Kumar, son of Ashok Kumar, ward number 8 ਜੀ। ਕਿਰਨ ਕੁਮਾਰ ਤੋਂ ਬਾਅਦ Makhan Singh, son of Nirmal Singh. Om Prakash, son of Modhraj, Om Prakash, son of Modhraj. Paramjit Kaur, wife of Binder Singh ji. Paramjit Kaur, ward number 8 ਜੀ, ਪਰਮਜੀਤ ਕੌਰ। ਰਾਜ ਕੌਰ, ਵਾਈਫ ਆਫ ਗੁਰਮੀਤ ਸਿੰਘ। 15 ਤੋਂ ਅਨੀਤਾ, ਵਾਈਫ ਆਫ ਹਰਬਿਲਾਸ। ਇਸ ਤੋਂ ਬਾਅਦ Durga Rani, wife of Rajkumar.
ਰਾਜਾ ਰਾਮ ਮੱਲਾ ਗੋਰੀਆਂ ਵਾਲਾ
Durga Rani, wife of Rajkumar.
ਬਹੁਤ ਬਹੁਤ ਧੰਨਵਾਦ ਕਿ ਬੜੀ ਪੇਸ਼ੈਂਸ ਦੇ ਨਾਲ, ਬੜੇ ਸਬਰ ਦੇ ਨਾਲ ਆਪਾਂ ਸਾਰਾ ਇਹ ਪ੍ਰੋਗਰਾਮ ਹੈ ਜਿਹੜਾ ਥੋੜਾ ਸਮਾਂ ਤਾਂ ਜ਼ਰੂਰ ਲੱਗ ਗਿਆ ਕਿਉਂਕਿ 201 ਲਾਭਪਾਤਰੀ ਸੀਗੇ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ ਹੈ। ਮੈਂ ਤਾਂ ਤੁਹਾਨੂੰ ਹੁਣ ਦੁਬਾਰਾ ਫੇਰ ਉਹੀ ਬੇਨਤੀ ਕਰਨੀ ਹੈ। ਮਨਪ੍ਰੀਤ ਜੀ ਬੈਠੋ, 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 ਬਹਿ ਜਾਓ, ਬਹਿ ਜਾਓ ਯਾਰ, ਮੇਰੀ ਗੱਲ ਕਰ ਲੈ ਦਿਓ, ਹੋਰ ਲਵਾ ਲਓ।
ਹੋਰ ਲਵਾ ਲਓ, ਚੇਅਰ ਹੋਰ ਲਵਾ ਲਓ ਜਿਹਦੇ ਬੈਠੇ ਬੈਠ ਜਾਣਗੇ। ਸੋ ਮੈਂ ਤੁਹਾਨੂੰ ਇਹੀ ਬੇਨਤੀ ਦੁਬਾਰਾ ਕਰਨੀ ਹੈ ਕਿ ਇਹ ਜਿਹੜਾ ਪੈਸਾ ਹੈ ਸਪੈਸੀਫਿਕਲੀ ਸਿਰਫ ਔਰ ਸਿਰਫ ਘਰਾਂ ਦੇ ਲਈ ਆਇਆ ਹੈ। ਆਪਾਂ ਇਹਨੂੰ ਪੈਸੇ ਨੂੰ ਕਿਸੇ ਪਾਸੇ ਹੋਰ ਨਹੀਂ ਲਾ ਸਕਦੇ ਹੈਗੇ ਤੇ ਇਹ ਪੈਸਾ ਜਿਹੜਾ ਆਪਾਂ ਚਾਰ ਕਿਸ਼ਤਾਂ 'ਚ ਆਪਣੇ ਕੋਲੇ ਆਊਗਾ ਔਰ ਪੂਰੇ ਦਾ ਪੂਰਾ ਜਿਹੜਾ ਘਰ ਦੇ ਉੱਪਰ ਲੱਗਣਾ ਚਾਹੀਦਾ ਹੈ। ਜਿਵੇਂ ਮੈਂ ਪਹਿਲਾਂ ਕਿਹਾ ਕਿ ਕਮੇਟੀ ਦੇ ਵਿੱਚ ਦੋ ਮੁਲਾਜ਼ਮ ਅਸੀਂ ਪੱਕੇ, ਮੈਂ ਈਓ ਸਾਹਿਬ ਨੂੰ ਕਹਿ ਦਿੱਤਾ, ਦੋ ਮੁਲਾਜ਼ਮ ਨੇ ਜਿਹੜੇ ਪੱਕੇ ਉਹ ਇੱਥੇ ਬਿਠਾ ਦਾਂਗੇ ਕਮੇਟੀ ਦੇ ਵਿੱਚ। ਇੱਕ ਹੋਏਗਾ ਸਿਮਰ ਲੜਕਾ, ਡਰਾਫਟਸਮੈਨ ਹੈ ਜੀ, ਇਹ ਡਰਾਫਟਸਮੈਨ ਹੈ, ਇਹਦਾ ਨੰਬਰ ਹੈਗਾ 9877530436 ਤੇ ਦੂਸਰਾ ਹੈਗਾ ਰਿੰਕੂ ਵਰਮਾ। ਸਿਮਰ ਤੇ ਰਿੰਕੂ, ਤੁਸੀਂ ਦੋ ਬੰਦੇ ਯਾਦ ਰੱਖਣੇ ਨੇ ਕਮੇਟੀ ਦੇ ਵਿੱਚ। ਜੇ ਇਹ ਤੁਹਾਡਾ ਕੰਮ ਹੈ ਜਿਹੜਾ ਸਾਰੇ ਕਾਗਜ਼ ਪੱਤਰ ਇਹ ਪੂਰਾ ਕਰਾਉਣਗੇ ਤੇ ਇਹਨਾਂ ਕੋਲ ਜਾ ਕੇ ਤੁਸੀਂ ਆਪਦੇ ਕਾਗਜ਼ ਪੱਤਰ ਨੇ ਜਿਹੜੇ ਉਹ ਜਲਦ ਤੋਂ ਜਲਦ ਪੂਰੇ ਕਰ ਦਿਓ। ਹੋਰ ਕੁਝ ਨਹੀਂ ਕਰਨਾ ਹੈਗਾ, ਸਿਰਫ ਇੱਕ ਤਾਂ ਅਕਾਊਂਟ ਨੰਬਰ, ਜਿਹੜੇ ਖਾਤੇ ਦੇ ਵਿੱਚ ਤੁਹਾਡੇ ਪੈਸੇ ਆਉਣਗੇ ਉਹ ਅਕਾਊਂਟ ਵੇਰੀਫਾਈ ਕਰ ਲਿਓ ਇਹਨਾਂ ਮੁੰਡਿਆਂ ਨਾਲ, ਸਿਮਰ ਤੇ ਰਿੰਕੂ ਦੇ ਨਾਲ। ਤੇ ਦੂਸਰਾ ਜਿਹੜਾ ਨਕਸ਼ਾ, ਉਹਦੇ ਵਾਸਤੇ ਡਰਾਫਟਸਮੈਨ ਹੈ ਜਿਹੜਾ ਇਹ ਕਮੇਟੀ ਦੇ ਵਿੱਚ ਤੁਹਾਡਾ ਉੱਥੇ ਬੈਠਾ ਹੋਊਗਾ, ਤੁਹਾਡੇ ਸਾਰੇ ਕਾਗਜ਼ ਪੱਤਰ ਪੂਰੇ ਕਰ ਦੇਣਗੇ। ਕਿਸੇ ਨੂੰ ਖੱਜਲ ਖੁਆਰ ਹੋਣ ਦੀ ਲੋੜ ਨਹੀਂ, ਕਿਸੇ ਨੂੰ ਵੀ। ਖਾਸ ਤੌਰ ਤੇ ਮੈਂ ਦੁਬਾਰਾ ਫੇਰ ਇੱਕ ਵਾਰੀ ਕਹਿ ਦਿੰਦਾ ਕਿ ਕਈ ਵਾਰੀ ਕੰਮ ਹੈ ਜਿਹੜਾ ਉਹ ਨੀਚੇ ਮੁਲਾਜ਼ਮ ਉਹ ਗਲਤ ਕਰਨ ਦੀ ਕੋਸ਼ਿਸ਼ ਕਰਦੇ ਨੇ। ਕਿਸੇ ਨੇ ਜੇ ਕੋਈ ਚਾਹ ਦੇ ਕੱਪ ਦੀ ਵੀ ਝਾਕ ਕੀਤੀ ਤੁਹਾਡੇ ਕੋਲੋਂ, ਠੀਕ ਹੈ ਨਾ, ਤਾਂ ਤੁਸੀਂ ਆ ਕੇ ਮੈਨੂੰ ਦੱਸਣਾ, ਮੈਂ ਆਪੇ ਸਿੱਧਾ ਕਰੂੰਗਾ। ਕਿਸੇ ਨੂੰ ਇੱਕ ਚੁਆਨੀ ਦੇਣ ਦੀ ਲੋੜ ਨਹੀਂ ਹੈਗੀ। ਕਿਸੇ ਨੂੰ ਚੁਆਨੀ ਦੇਣੀ ਤਾਂ ਦੂਰ ਦੀ ਗੱਲ ਹੈ, ਜੇ ਕੋਈ ਚਾਹ ਦੇ ਕੱਪ ਦੀ ਵੀ ਝਾਕ ਕਰੇ ਤਾਂ ਤੁਸੀਂ ਆ ਕੇ ਮੈਨੂੰ ਦੱਸਣਾ, ਮੈਂ ਆਪੇ ਸਿੱਧਾ ਕਰੂੰਗਾ ਉਹਨੂੰ। ਸੋ ਇਹ ਕੰਮ ਤੁਸੀਂ ਜਲਦ ਤੋਂ ਜਲਦ ਪੂਰਾ ਕਰ ਦਿਓ ਤਾਂ ਕਿ ਆਪਾਂ 2-3 ਮਹੀਨੇ, 4 ਮਹੀਨਿਆਂ ਦੇ ਵਿੱਚ ਵਿੱਚ ਆਪਣੇ ਘਰ ਦਾ ਕੰਮ ਹੈ ਜਿਹੜਾ ਉਹ ਕੰਪਲੀਟ ਹੋ ਜਾਏ। ਜਿੰਨੀ ਛੇਤੀ ਤੁਸੀਂ ਪਹਿਲਾਂ ਵਾਲੇ ਪੈਸੇ ਲਾ ਲਿਆ ਕਰੋਗੇ, ਪਹਿਲੀ ਕਿਸ਼ਤ ਵਾਲੇ, ਅਗਲੀ ਕਿਸ਼ਤ ਦੇ ਪੈਸੇ ਉਨੀ ਛੇਤੀ ਤੁਹਾਡੇ ਕੋਲੇ ਉਹ ਆ ਜਾਇਆ ਕਰਨਗੇ। ਸੋ ਠੀਕ ਹੈ ਜੀ, ਕਲੀਅਰ ਹੈ ਸਾਰਿਆਂ ਨੂੰ? ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਇੱਕ ਸਾਰੇ ਸਾਂਝੀ ਫੋਟੋ ਹੈ ਜਿਹੜੀ ਇੱਕ ਪਰਿਵਾਰ ਦੀ ਤਰ੍ਹਾਂ ਆਪਾਂ ਉਹ ਕਰਾ ਲਈਏ ਤੇ ਉਹ ਤੋਂ ਮਗਰੋਂ ਚਾਹ ਸਾਰਿਆਂ ਨੇ ਪੀ ਕੇ ਜਾਣੀ ਹੈ, ਲੱਡੂ ਸਾਰਿਆਂ ਨੇ ਛਕ ਕੇ।